ਛੇ ਮਹੀਨੇ ਪਹਿਲਾਂ ਤੱਕ ਜਿਹੜਾ ਅਕਾਲੀ ਦਲ ਇਹ ਲੱਗਦਾ ਸੀ ਕਿ ਕਦੇ ਵੀ ਵਾਪਸੀ ਨਹੀਂ ਕਰੂਗਾ, ਹੁਣ ਲੱਗਦਾ ਅਕਾਲੀ ਦਲ ਵੀ ਵਾਪਸੀ ਕਰ ਰਿਹਾ ਤੇ ਡਾਇਨਾਸੋਰ ਵੀ ਵਾਪਸੀ ਕਰਨਗੇ, ਕਿਉਂਕਿ ਅਕਾਲੀ ਦਲ ਨੇ ਮਾਲਵੇ, ਮਾਝੇ ਤੇ ਦੁਆਬੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਜ਼ਬਰਦਸਤ ਟੱਕਰ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਲੀਡਰਾਂ ਦੇ ਆਪਣੇ ਪਿੰਡਾਂ ਦੇ ਵਿੱਚੋਂ ਵੋਟ ਘਟ ਗਈ। ਬੇਸ਼ੱਕ ਨਰਿੰਦਰ ਕੌਰ ਭਰਾਜ ਹੋਵੇ, ਮੀਤ ਹੇਅਰ ਹੋਵੇ ਜਾਂ ਫਿਰ ਕੁਲਤਾਰ ਸੰਧਵਾਂ ਹੋਣ, ਕੁਲਦੀਪ ਧਾਲੀਵਾਲ ਹੋਵੇ, ਇੰਨੇ ਵੱਡੇ ਵੱਡੇ ਲੀਡਰਾਂ ਦੇ ਪਿੰਡਾਂ ਦੇ ਵਿੱਚੋਂ ਅਕਾਲੀ ਦਲ ਨੇ ਲੀਡ ਕੀਤਾ, ਇੱਥੇ ਵੋਟਾਂ ਵਧੀਆਂ ਨੇ। ਦੂਜੇ ਪਾਸੇ ਜੇ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਆਪਸੀ ਕਾਟੋ ਕਲੇਸ਼ ਦੇ ਵਿੱਚ ਉਲਝ ਕੇ ਰਹਿ ਗਈ। ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵਾਰ ਕਾਂਗਰਸ ਤੇ ਫਿਰ ਵਿਰਾਮ ਲੱਗ ਗਿਆ, ਕਿਉਂਕਿ ਉੱਥੇ ਜਿੰਨੇ ਐਮਐਲਏ ਜਿੰਨੇ ਐਮਐਲਏ ਓਨੇ ਮੁੱਖ ਮੰਤਰੀਆਂ ਵਾਲਾ ਹਾਲ ਹੋਇਆ ਪਿਆ ਤੇ ਸੁਖਬੀਰ ਬਾਦਲ ਲੱਗ ਰਿਹਾ ਕਿ ਇੱਕ ਵਾਰ ਫੇਰ ਦੋ ਤਿੰਨ ਦਿਨ ਹੁਣ ਲਗਾਤਾਰ ਸੰਗਲ ਤੇ ਸੰਗਲ ਪਾ ਕੇ ਡਾਇਨਾਸੋਰਾਂ ਨੂੰ ਸੋਸ਼ਲ ਮੀਡੀਆ ਉੱਤੇ ਘੁਮਾਉਂਦੇ ਨਜ਼ਰ ਆਉਣਗੇ।